ਜਿਹੜੀ ਯੰਗ ਬੱਚੇ ਨੇ, ਉਹਨਾਂ ਨੂੰ, ਬੱਚੇ ਬੱਚੀਆਂ ਦੋਨੇ ਹੀ, ਉਹਨਾਂ ਨੂੰ ਖੇਡਾਂ ਦੇ ਖੇਤਰ 'ਚ ਲਿਆਉਣ ਲਈ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਖੇਡਾਂ ਖੇਡਣ ਵਾਲਾ ਬੰਦਾ ਇੱਕ ਦੁਨੀਆ ਦਾ ਵਧੀਆ ਇਨਸਾਨ ਬਣ ਜਾਂਦਾ।
ਇਸ ਵਾਰ ਬੱਚਿਆਂ ਨੂੰ ਮੈਂ ਟ੍ਰੇਨਡ ਕੀਤਾ ਆ ਤੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ, ਵਿੱਚ ਬਾਕਸਿੰਗ ਦੀ ਦਿੱਤੀ ਆ, ਸੌਕਰ ਦੀ ਦਿੱਤੀ, ਉਹਨਾਂ ਨੂੰ ਫਿਟਨੈਸ ਕਰਾਈ ਆ।
ਇੱਥੇ ਲਾਸਟ 13 ਇਅਰਸ ਤੋਂ ਬੱਚਿਆਂ ਦੇ ਸਪੋਰਟਸ ਕੈਂਪ ਲਗਾਇਆ ਜਾਂਦਾ ਹੈ ਜੁਲਾਈ ਤੇ ਅਗਸਤ 2 ਮਹੀਨੇ ਦੇ ਵਿੱਚ ਹੀ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਸ਼ਿਵਾਲਿਕ ਟੀਵੀ, ਤੁਹਾਡਾ ਆਪਣਾ ਟੀਵੀ। ਮੈਂ ਰਣਜੀਤ ਸਿੰਘ ਮੱਲੀ ਤੇ ਅਸੀਂ ਪਹੁੰਚੇ ਹਾਂ ਸਿਆਟਲ ਦੇ ਵਿਲਸਨ ਪਾਰਕ ਦੇ ਵਿੱਚ, ਜਿੱਥੇ ਕਿ ਪੰਜਾਬੀ ਕਮਿਊਨਿਟੀ ਵੱਲੋਂ 14ਵਾਂ ਬੱਚਿਆਂ ਦਾ ਖੇਡ ਕੈਂਪ ਸਮਾਪਤ ਹੋ ਰਿਹਾ ਵਾ। ਅਸੀਂ ਗੱਲ ਕਰ ਰਹੇ ਹਾਂ ਬਲਿਹਾਰ ਸਿੰਘ ਲਹਿਲ ਜੀ ਨਾਲ। ਬਲਿਹਾਰ ਸਿੰਘ ਲਹਿਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸ਼ਿਵਾਲਿਕ ਟੀਵੀ ਦੇ ਸਾਰੇ ਪ੍ਰਬੰਧਕਾਂ, ਦਰਸ਼ਕਾਂ, ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਸਾਡਾ ਇਹ 14ਵਾਂ ਕੈਂਪ ਆ, ਇਹ ਨਿਰਵਿਘਨ ਸਮਾਪਤ ਹੋ ਰਿਹਾ। ਅੱਜ ਆਖਰੀ ਦਿਨ ਹੈ ਔਰ ਇਹ 14 ਸਾਲ ਤੋਂ ਅਸੀਂ ਜਿਹੜਾ ਆ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਬੱਚਿਆਂ ਲਈ ਮੁਫਤ ਇਹ ਖੇਡ ਕੈਂਪ ਲਗਾਉਂਦੇ ਆ ਤੇ ਉੱਥੇ ਬੱਚਿਆਂ ਨੂੰ ਮੁਫਤ ਜਿਹੜੀਆਂ ਆ ਉਹ ਵਰਦੀਆਂ ਦਿੱਤੀਆਂ ਜਾਂਦੀਆਂ ਖੇਡਣ ਵਾਲੀਆਂ, ਤੇ ਕੈਂਪ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਉਹ ਰਿਫਰੈਸ਼ਮੈਂਟ, ਖਾਣ ਪੀਣ ਲਈ ਵੀ ਉਹਨਾਂ ਨੂੰ ਦਿੱਤਾ ਜਾਂਦਾ ਆ, ਪੀਜ਼ਾ ਵਗੈਰਾ ਜਾਂ ਹੋਰ ਕਈ ਕੁਛ।
ਰਿਫਰੈਸ਼ਮੈਂਟ ਵੀ? ਓਕੇ, ਬਹੁਤ ਅੱਛਾ ਜੀ।
ਤੇ ਬੱਚਿਆਂ ਦੇ ਪੇਰੈਂਟਸ ਜਿਹੜੇ ਆ ਉਹ ਵੀ ਆਉਂਦੇ ਨੇ ਇੱਥੇ।
ਓ, ਬਹੁਤ ਵਧੀਆ ਗੱਲ ਹੈ, ਪੰਜਾਬੀ ਕਮਿਊਨਿਟੀ ਨੂੰ ਤੁਸੀਂ ਉਭਾਰ ਰਹੇ ਹੋ।
ਹਾਂਜੀ, ਬਹੁਤ ਵਧੀਆ ਮਾਹੌਲ ਹੁੰਦਾ ਜੀ ਤੇ ਉਹ ਯੋਗਾ ਵਗੈਰਾ ਸਿੱਖਦੇ ਨੇ ਪੇਰੈਂਟਸ ਵੀ, ਮੇਲਾ ਲੱਗਾ ਹੁੰਦਾ ਤੇ ਬਹੁਤ ਖੁਸ਼ੀ ਦੀ ਗੱਲ ਹੈ। ਆਓ ਆਪਾਂ ਅੱਜ ਤੁਹਾਨੂੰ ਇਹ ਖੇਡ ਮੇਲੇ ਦੀਆਂ ਝਲਕੀਆਂ ਦਿਖਾਉਂਦੇ ਹਾਂ।
Thank you, thank you, ਧੰਨਵਾਦ ਜੀ।
Look at your fingers. ਆਪਣੀਆਂ ਪੈਰਾਂ ਦੀਆਂ ਉਂਗਲੀਆਂ ਵੱਲ ਦੇਖਣ ਦੀ ਕੋਸ਼ਿਸ਼। Hold on there. Please keep smiling because smile ਕਰਦੇ ਰਹਿਣਾ ਬਹੁਤ ਜ਼ਰੂਰੀ ਹੈ ਜੀ। It helps to generate happy hormones in your body and it make you work, make you perform your best position. Slowly release your right hand up and place your left hand on the right heel. ਖੱਬਾ ਹੱਥ, ਖੱਬੀ ਹਥੇਲੀ ਸੱਜੀ ਹੀਲ ਦੇ ਉੱਪਰ ਰੱਖੋ ਜੀ। Straighten your right hand as much as you can and look back. Try to look at your fingers. Hold on there. 5, 4, 3, 2, 1. Release your left hand. Bring your right hand down.
ਤੇ 6 ਵਜੇ ਪੂਰੇ ਪਲੀਜ਼ ਡਨ ਕਰ ਲਿਓ ਬੱਚਿਆਂ ਨੂੰ, ਤਾਂ ਕਿ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰਾਈਜ਼ ਦੇ ਸਕੀਏ। ਤੇ ਵਾਲੀਬਾਲ ਵਾਲੇ ਵੀਰਾਂ ਨੂੰ ਵੀ ਰਿਕੁਐਸਟ ਆ ਕਿ 6 ਵਜੇ ਤੱਕ ਹੀ ਗੇਮ ਰੱਖਿਓ, ਪੂਰੇ ਟਾਈਮ ਦੇ ਵਿੱਚ ਕੰਪਲੀਟ ਕਰ ਸਕੀਏ। ਤੇ ਸਾਰੇ ਜਿੰਨੇ ਵੀ ਸਾਡੇ ਸਹਿਯੋਗੀ ਆ, ਜਿੰਨੇ ਵੀ ਸਾਡੇ ਨਾਲ ਹੈਲਪ ਕਰਨ ਵਾਲੇ।
ਬਹੁਤ ਬਹੁਤ ਸ਼ੁਕਰੀਆ ਸ਼ਿਵਾਲਿਕ ਟੀਵੀ ਦਾ, ਜਿਨ੍ਹਾਂ ਨੇ ਬਹੁਤ ਦੂਰੋਂ ਆ ਕੇ ਸਾਡੇ ਇਸ ਫੰਕਸ਼ਨ ਨੂੰ ਕਵਰ ਕੀਤਾ। ਮੈਂ ਦਿਲੋਂ ਧੰਨਵਾਦੀ ਹਾਂ। ਔਰ ਇਹ ਸਾਨੂੰ ਸਿਆਟਲ ਦੀ ਕਮਿਊਨਿਟੀ ਨੂੰ 15 ਕੁ ਸਾਲ ਹੋ ਗਏ ਨੇ ਇਹ ਆਪਣੇ ਛੋਟੇ ਬੱਚਿਆਂ ਨੂੰ ਗਰਾਊਂਡ 'ਚ ਲਿਆ ਕੇ ਉਹਨਾਂ ਨੂੰ ਅਸੀਂ ਆਪਣੇ ਆਪਣੇ ਕਲਚਰ ਦੀ, ਆਪਣੀ ਪੰਜਾਬੀ ਦੀ, ਆਪਣੀ ਮਾਂ ਬੋਲੀ ਦੀ, ਆਪਣੀਆਂ ਦੇਸੀ ਖੇਡਾਂ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਉਹਨਾਂ ਦੀ ਵੀ ਜਾਣਕਾਰੀ ਕਰਵਾਈ ਜਾਵੇ। ਔਰ ਇਹ ਬਹੁਤ ਅੱਛੇ ਰਿਜ਼ਲਟਸ ਨੇ। 15 ਸਾਲ ਤੋਂ ਜਿਹੜੇ ਬੱਚੇ ਛੋਟੇ ਛੋਟੇ ਸੀ, ਅੱਜ ਯੂਨੀਵਰਸਿਟੀ ਪਾਸ ਕਰ ਗਏ ਨੇ, ਵੱਡੀਆਂ ਵੱਡੀਆਂ ਨੌਕਰੀਆਂ ਤੇ ਡਾਕਟਰ ਬਣ ਗਏ ਨੇ, ਇੰਜੀਨੀਅਰ ਬਣ ਗਏ ਨੇ, ਵਕੀਲ ਬਣ ਗਏ ਨੇ। ਔਰ ਉਹ ਜਦੋਂ ਵੀ ਮਿਲਦੇ ਆ, ਇੱਕ ਦੂਸਰੇ ਨੂੰ ਪਛਾਣਦੇ ਆ, ਸਾਰੀ ਕਮਿਊਨਿਟੀ ਦੀ ਪਛਾਣ ਬਣਦੀ ਆ। ਇਹ 15 ਸਾਲ ਪਹਿਲਾਂ ਉਪਰਾਲਾ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਸਾਨੂੰ ਇੰਝ ਲੱਗਦਾ ਕਿ ਅਸੀਂ ਕਾਮਯਾਬ ਹੋਏ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਦ ਤੱਕ ਸਾਡੀ ਹਿੰਮਤ ਹੈ ਜਾਂ ਅੱਗੇ ਹੋਰ ਅਗਲੀ ਜਨਰੇਸ਼ਨ ਆ ਕੇ ਇਹ ਕਾਰਜ ਸਾਂਭੇਗੀ, ਉਨੀ ਦੇਰ ਤੱਕ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਸੇਵਾ ਚੱਲਦੀ ਰਹੇ, ਇਸੇ ਤਰ੍ਹਾਂ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਬੱਚੇ ਇਕੱਠੇ ਆਉਂਦੇ ਰਹਿਣ ਤੇ ਆ ਕੇ ਇੱਥੇ ਇਹਨਾਂ ਖੇਡਾਂ ਦਾ ਆਨੰਦ ਮਾਣਨ, ਆਪਣੀ ਬੋਲੀ ਦੀਆਂ ਗੱਲਾਂ ਕਰਨ, ਆਪਣੀ ਗਰਾਊਂਡ 'ਚ ਆਪਣਾ ਪੰਜਾਬ ਬਣਾ ਕੇ ਅਸੀਂ ਸੇਵਾ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਮੈਂ ਜ਼ਿਆਦਾ ਨਾ ਕਹਾਂ, ਤੁਹਾਡਾ ਦੂਰੋਂ ਆਏ ਜੇ, ਤੁਹਾਡਾ ਸਾਰਿਆਂ ਦਾ, ਟੀਵੀ ਵਾਲੀ ਟੀਮ ਦਾ ਦਿਲੋਂ ਧੰਨਵਾਦ। Thank you ਜੀ।
ਪ੍ਰੋਗਰਾਮ ਟਾਈਮ ਤੋਂ ਸ਼ੁਰੂ ਕਰ ਸਕੀਏ ਜੀ। ਜਿੰਨੇ ਵੀ ਸਾਡੇ ਵੀਰ ਭਰਾ, ਅੰਕਲ ਉਹਨਾਂ, ਮਾਤਾਵਾਂ ਸਾਰੀਆਂ ਪਲੀਜ਼ ਉਹ ਗਰਾਊਂਡ ਦੇ ਵਿੱਚ 10 ਮਿੰਟ ਤੁਹਾਡੇ ਕੋਲ ਹੈਗੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸ਼ਿਵਾਲਿਕ ਟੀਵੀ ਦੇ ਬਹੁਤ ਧੰਨਵਾਦੀ ਹਾਂ ਅਸੀਂ। ਸੋ ਇਹ ਜਿਹੜਾ 14ਵਾਂ ਸਮਰ ਕੈਂਪ ਕੈਂਟ ਵਾਸ਼ਿੰਗਟਨ ਸਿਆਟਲ ਯੂ ਐਸ ਏ ਦੇ ਵਿੱਚ ਹੋ ਰਿਹਾ ਆ, ਇਹਦਾ ਅੱਜ ਹੈਗਾ ਉਹ ਕਲੋਜ਼ਿੰਗ ਸੈਰਾਮਨੀ ਆ। ਸੋ ਸਾਰਾ ਕੈਂਪ ਬਹੁਤ ਵਧੀਆ ਹੋਇਆ ਆ ਤੇ ਇਹਨਾਂ ਦੇ ਜਿਹੜੇ ਮੁਖੀ ਨੇ ਸਰਦਾਰ ਗੁਰਚਰਨ ਸਿੰਘ ਢਿੱਲੋਂ, ਗੁਰਦੀਪ ਸਿੰਘ ਸਿੱਧੂ, ਸੋ ਇਹਨਾਂ ਦੇ ਉਪਰਾਲਿਆਂ ਸਦਕਾ ਇਹ ਹਰ ਸਾਲ ਸਮਰ ਕੈਂਪ ਦਾ ਆਯੋਜਨ ਕਰਦੇ ਨੇ, ਜੋ ਕਿ ਗਰਮੀਆਂ ਦੇ ਵਿੱਚ ਇਹਨਾਂ ਐਸੇ ਮਹੀਨੇ ਦੇ ਵਿੱਚ ਡੇਢ ਮਹੀਨੇ ਦਾ ਇੱਕ ਕੈਂਪ ਹੁੰਦਾ ਆ, ਜੋ ਐਵਰੀ ਸੈਟਰਡੇ ਐਂਡ ਸੰਡੇ ਜਿਹੜੀ ਆਪਣੀ ਪੰਜਾਬੀ ਕਮਿਊਨਿਟੀ ਦੇ ਬੱਚੇ ਆ, ਉਹ ਇਕੱਠੇ ਹੋ ਕੇ ਇੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹਨਾਂ ਦੀ ਵੈਲਬੀਇੰਗ ਵਾਸਤੇ, ਉਹਨਾਂ ਦੀ ਫਿਟਨੈਸ ਵਾਸਤੇ। ਸੋ ਅੱਜ ਉਹਦਾ ਆਖਰੀ ਦਿਨ ਆ ਤੇ ਬਹੁਤ ਵਧੀਆ ਲੱਗਾ। ਮੈਂ ਪਹਿਲੀ ਵਾਰ ਇਸ ਕੈਂਪ ਦੇ ਨਾਲ ਜੁੜਿਆ ਆ। ਐਜ਼ ਏ ਮੈਂ ਇੱਕ ਬਾਕਸਿੰਗ ਪਲੇਅਰ ਆ ਇੰਟਰਨੈਸ਼ਨਲ ਲੈਵਲ ਦਾ, ਤੇ ਮੈਨੂੰ ਐਤਕੀਂ ਮੈਂ ਫਸਟ ਟਾਈਮ ਇਹਨਾਂ ਨਾਲ ਜੁੜਿਆ ਤੇ ਮੈਨੂੰ ਇਹਨਾਂ ਨਾਲ ਜੁੜ ਕੇ ਬਹੁਤ ਵਧੀਆ ਲੱਗਾ। ਮੈਂ ਇਸ ਵਾਰ ਬੱਚਿਆਂ ਨੂੰ ਮੈਂ ਟ੍ਰੇਨਡ ਕੀਤਾ ਆ ਤੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ, ਵਿੱਚ ਬਾਕਸਿੰਗ ਦੀ ਦਿੱਤੀ ਆ, ਸੌਕਰ ਦੀ ਦਿੱਤੀ, ਉਹਨਾਂ ਨੂੰ ਫਿਟਨੈਸ ਕਰਾਈ ਆ, ਥੋੜ੍ਹਾ ਉਹਨਾਂ ਨੂੰ ਮੈਂਟਲੀ ਉਹਨਾਂ ਨੂੰ ਗਰੋ ਕੀਤਾ ਆ ਕਿ ਆਪਣੇ ਕੁਝ ਸਿੱਖ ਇਤਿਹਾਸ ਬਾਰੇ ਦੱਸਿਆ, ਉਹਨਾਂ ਨੂੰ ਚੰਗੀਆਂ ਗੱਲਾਂ ਦੱਸੀਆਂ ਕਿ ਆਪਣੀ ਕਮਿਊਨਿਟੀ ਕੀ ਆ ਜਾਂ ਕਿਵੇਂ ਆ। ਸੋ ਅੱਜ ਆਖਰੀ ਦਿਨ ਆ ਜੀ ਤੇ ਬਾਕੀ ਬਹੁਤ ਬਹੁਤ ਧੰਨਵਾਦੀ ਆ ਸਾਰਿਆਂ ਦੇ। ਬਾਕੀ ਇੱਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲੇ ਸਾਲ ਜਿਹੜਾ ਸਮਰ ਕੈਂਪ ਹੋਊਗਾ, ਉਹਦੇ ਵਿੱਚ ਹੋਰ ਗੇਮਾਂ ਐਡ ਕਰਕੇ ਹੋਰ ਆਪਾਂ ਵਧੀਆ ਤਰੀਕੇ ਨਾਲ ਕਰਾਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ਿਵਾਲਿਕ ਟੀਵੀ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਫਰੋਮ ਸ਼ਸ਼ੀ ਪ੍ਰਾਸ਼ਰ। ਮੈਂ ਸ਼ਸ਼ੀ ਪ੍ਰਾਸ਼ਰ, ਯੋਗਾ ਟੀਚਰ ਫਰੋਮ ਸਿਆਟਲ, ਯੂ ਐਸ ਏ। ਇਹ ਜਿਹੜਾ ਇੱਥੇ ਬਹੁਤ ਵੱਡਾ ਉਪਰਾਲਾ ਚੱਲ ਰਿਹਾ ਜੀ ਪਿਛਲੇ 13 ਸਾਲਾਂ ਤੋਂ, ਇਹ 14ਵਾਂ ਸਾਲ ਹੈ ਐਤਕੀ। ਸਿਆਟਲ ਦੇ ਵਿੱਚ ਔਬਰਨ ਕੈਂਟ ਦੇ ਵਿਲਸਨ ਫੀਲਡ ਪਲੇਗਰਾਉਂਡ ਦੇ ਵਿੱਚ ਬਹੁਤ ਵਧੀਆ ਐਫਰਟਸ ਹੈਗੀਆਂ ਜੀ ਇੱਥੇ ਦੀ ਕਮੇਟੀ ਵੱਲੋਂ। ਇੱਥੇ ਲਾਸਟ 13 ਇਅਰਸ ਤੋਂ ਬੱਚਿਆਂ ਦੇ ਸਪੋਰਟਸ ਕੈਂਪ ਲਗਾਇਆ ਜਾਂਦਾ ਹੈ ਜੁਲਾਈ ਤੇ ਅਗਸਤ 2 ਮਹੀਨੇ ਦੇ ਵਿੱਚ ਹੀ। ਉਹਦੇ ਵਿੱਚ ਅਸੀਂ ਇੱਥੇ ਪੈਰੈਂਟ ਜਿਹੜੇ ਆਉਂਦੇ ਆ ਬੱਚਿਆਂ ਦੇ ਨਾਲ, ਉਹਨਾਂ ਨੂੰ ਯੋਗਾ ਦਾ ਐਕਟੀਵਿਟੀ ਸ਼ੁਰੂ ਕਰਤੀ ਹੈ ਜੀ ਪਿਛਲੇ 4 ਸਾਲਾਂ ਤੋਂ। ਐਵਰੀ ਡੇ ਇੱਥੇ every Saturday and Sunday weekends ਤੇ ਬਹੁਤ ਹੀ ਅਮੇਜ਼ਿੰਗ ਆਪਸਦਾਰੀ ਦੇਖਣ ਨੂੰ ਮਿਲਦੀ ਹੈ, ਆਪਣਾਪਨ ਦੇਖਣ ਨੂੰ ਮਿਲਦਾ। ਬੱਚਿਆਂ ਦੇ ਸਪੋਰਟਸ ਹੁੰਦੀਆਂ ਤੇ ਪੇਰੈਂਟਸ ਵੀ ਆ ਕੇ ਆਪਸ 'ਚ ਸੋਸ਼ਲਾਈਜ਼ ਕਰਦੇ ਆ ਜੀ। ਬਹੁਤ ਹੀ ਵਧੀਆ ਐਫਰਟਸ ਹੈ ਜੀ। It's an amazing efforts, very interesting. ਅੱਜ ਦਾ ਕਨਕਲੂਡਿੰਗ ਡੇ ਹੈ ਜੀ, ਅੱਜ ਮਤਲਬ ਲਾਸਟ ਡੇ ਹੈ ਤੇ ਅੱਜ ਦੀ ਸੈਲੀਬ੍ਰੇਸ਼ਨ ਜਿਹੜੀ ਹੈ ਇਹ ਯੋਗਾ ਦੀ ਤੇ ਸਾਰੀਆਂ ਐਕਟੀਵਿਟੀਜ਼ ਦੀ ਅੱਜ ਹੋ ਰਹੀ ਹੈ। Thank you very much. It's amazing to connect with all these people here.
Shivalik TV ਦੇ ਦਰਸ਼ਕਾਂ ਨੂੰ ਪੰਜਾਬ ਸਪੋਰਟਸ ਕੈਂਪ ਵੱਲੋਂ ਜਿਹੜਾ ਸਿਆਟਲ 'ਚ ਲੱਗਿਆ, ਬਹੁਤ ਬਹੁਤ ਸ਼ੁਭਕਾਮਨਾਵਾਂ।
ਅੱਜ ਅਸੀਂ ਸਿਆਟਲ ਦੇ ਵਿੰਸਲ ਪਲੇ ਫੀਲਡ ਦੇ ਵਿੱਚ ਹਾਂ, ਜਿੱਥੇ ਗੁਰਚਰਨ ਸਿੰਘ ਢਿੱਲੋਂ ਤੇ ਗੁਰਦੀਪ ਸਿੰਘ ਸਿੱਧੂ ਨੇ ਇੱਕ ਬੱਚਿਆਂ ਦਾ ਸਮਰ ਸਪੋਰਟਸ ਕੈਂਪ ਲਾਇਆ ਹੈ। ਅੱਜ ਉਹਦਾ ਆਖਰੀ ਦਿਨ ਹੈ। ਇਹ ਇੱਥੇ ਬਹੁਤ ਚਹਿਲ ਪਹਿਲ ਹੈ ਤੇ ਸਾਡੀ ਜਿਹੜੀ ਯੰਗ ਬੱਚੇ ਨੇ, ਉਹਨਾਂ ਨੂੰ, ਬੱਚੇ ਬੱਚੀਆਂ ਦੋਨੇ ਹੀ, ਉਹਨਾਂ ਨੂੰ ਖੇਡਾਂ ਦੇ ਖੇਤਰ 'ਚ ਲਿਆਉਣ ਲਈ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਖੇਡਾਂ ਖੇਡਣ ਵਾਲਾ ਬੰਦਾ ਇੱਕ ਦੁਨੀਆ ਦਾ ਵਧੀਆ ਇਨਸਾਨ ਬਣ ਜਾਂਦਾ ਤੇ ਉਹ ਬੜੇ ਬੜੇ ਨਸ਼ਿਆਂ ਤੋਂ ਬਚਿਆ ਰਹਿੰਦਾ ਤੇ ਚੰਗਾ ਇਨਸਾਨ ਬਣ ਕੇ ਉਹ ਕਈ ਕਿਸਮ ਦੇ ਕਾਰਨਾਮੇ ਕਰਦਾ। ਖੇਡਾਂ ਨੇ ਜਿਹੜੀਆਂ ਇਹ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਇੱਕ ਵਧੀਆ ਸ਼ਹਿਰੀ ਵੀ ਬਣਾਉਂਦੀਆਂ ਨੇ। ਤੇ ਅੱਜ ਇੱਥੇ ਸ਼ਿਵਾਲਿਕ ਟੀਵੀ ਵੱਲੋਂ ਆਏ ਹੋਏ ਸਾਰੇ ਦਰਸ਼ਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਦੇਖੋ ਕਿਸ ਤਰ੍ਹਾਂ ਬੱਚੇ ਆਏ ਨੇ ਤੇ ਇਹਦੇ ਵਿੱਚ ਗੁਰਦੀਪ ਸਿੰਘ ਸਿੱਧੂ ਦਾ ਤੇ ਗੁਰਚਰਨ ਸਿੰਘ ਢਿੱਲੋਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਰਾ ਕੈਂਪ ਆਯੋਜਿਤ ਕੀਤਾ। ਇਹਦੇ ਨਾਲ ਕਮਿਊਨਿਟੀ ਦੇ ਸਾਰੇ ਲੀਡਰ ਜੋ ਸਿਆਟਲ ਦੇ ਨੇ, ਉਹ ਜੁੜੇ ਹੋਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਸੈਕੰਡ ਜਗਰਾਜ ਸਿੰਘ, ਰੇਸਿੰਗ ਦੇ ਵਿੱਚ 4 to 5 year Jagraj Singh. Third Rehmat Kaur, 4 to 5 year ਦੇ ਵਿੱਚ ਰਹਿਮਤ ਕੌਰ।
ਰਹਿਮਤ ਕੌਰ।
ਹਾਂਜੀ, ਇਹ 4 to 5 year ਦੇ ਵਿੱਚ ਫਸਟ, ਸੈਕੰਡ ਐਂਡ ਥਰਡ ਅੱਜ ਦੇ ਰੇਸਿੰਗ ਦੇ ਵਿਨਰ ਸੀਗੇ ਤੇ ਇਹਨਾਂ ਨੂੰ ਅਸੀਂ ਗੋਲਡ ਮੈਡਲ ਦੇ ਨਾਲ ਸਨਮਾਨਿਤ ਕਰ ਰਹੇ ਹਾਂ, ਉਹਨਾਂ ਦੇ ਕੋਚਸ। ਇਸ ਤੋਂ ਅੱਗੇ 6 to 7 year ਜੋ ਰੇਸਾਂ ਹੋਈਆਂ ਵਾ, 6 to 7 year, ਉਹਨਾਂ ਦੇ ਵਿੱਚ ਜਸਲੀਨ ਕੌਰ।
ਖੜੇ ਜੀ ਇੱਧਰ। ਹੈਲੋ, ਹੈਲੋ, ਇੱਧਰ। ਹਾਂਜੀ ਸਿੰਘ ਸਾਹਿਬ, thank you ਜੀ।
ਹਾਂਜੀ, 6 to 7 year Jasleen Kaur first ਆਈ ਆ 6 to 7 year ਦੇ ਵਿੱਚ। Dalreet Kaur second, 6 to 7 year racing. Abhejot Singh racing ਦੇ ਵਿੱਚ ਇਹ ਥਰਡ ਆਏ ਆ ਜੀ। 8 to 10 year ਜੋ ਰੇਸਿੰਗ ਹੋਈ ਆ ਅੱਜ ਦੀ, ਉਸ ਦੇ ਵਿੱਚ
Hello, hello, look at, look at.
Abhay Singh first ਆਏ ਆ, ਫਤਿਹ ਸਿੰਘ ਸੈਕੰਡ,
Hello, hello.
Adarsh Singh third. ਹਾਂਜੀ, ਇਹ ਰੇਸਿੰਗ ਸੀਗੀ ਅੱਜ ਦੀ 8 to 10 year ਤੇ ਇਹਨਾਂ ਦੇ ਕੋਚਸ ਇਹਨਾਂ ਨੂੰ ਹੁਣ ਗੋਲਡ ਮੈਡਲ ਦੇ ਨਾਲ ਸਨਮਾਨਿਤ ਕਰਨਗੇ ਤੇ ਕੋਚਸ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਟਾਈਮ ਤੇ ਆ ਕੇ ਇਹਨਾਂ ਦੇ ਅੱਜ ਦੇ ਕੰਪੀਟੀਸ਼ਨ ਕੰਪਲੀਟ ਕਰਾਏ ਆ।
First prize USA, second Punjab. ਇਹ ਸੌਕਰ ਗਰਲਸ ਦੇ ਜੋ ਮੁਕਾਬਲੇ ਹੋਏ ਸੀਗੇ, ਫਸਟ ਦੇ ਵਿੱਚ ਯੂ ਐਸ ਏ ਆਏ ਆ ਤੇ ਸੈਕੰਡ ਪੰਜਾਬ। Soccer girls. ਤੇ ਸੌਕਰ ਵਾਲਿਓ, ਵੇਟ ਕਰੋ ਜੀ ਥੋੜਾ ਜਿਹਾ। ਅਸੀਂ ਉਸ ਤੋਂ ਪਹਿਲਾਂ ਸਾਡੇ ਹੋਰ ਸਪਾਂਸਰ ਜਾਂ ਸੇਵਾਦਾਰਾਂ ਨੂੰ ਸਨਮਾਨਿਤ ਕਰਨਾ ਵਾ, ਸੋ ਸੌਕਰ ਵੇਟ ਕਰਨ ਥੋੜਾ ਜਿਹਾ।
ਇਹ ਸਾਰੇ ਸਾਡੇ ਵਲੰਟੀਅਰ ਜਿਨ੍ਹਾਂ ਨੇ 2 ਮਹੀਨੇ ਲਗਾਤਾਰ ਇਹ ਬੱਚਿਆਂ ਨੂੰ ਖਿਡਾਇਆ ਜੀ ਹੋਣਗੇ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਤੁਹਾਡੀਆਂ ਸੇਵਾਵਾਂ, ਤੁਹਾਡਾ ਯੋਗਦਾਨ ਇਸ ਮੇਲੇ 'ਚ ਸਭ ਤੋਂ ਉੱਪਰ ਹੈ। ਤੁਹਾਡਾ ਕਰਕੇ ਸਾਰਾ ਕੁਝ ਹੋ ਰਿਹਾ ਇਸ।
And Rusleen third. ਉਸ ਤੋਂ ਅੱਗੇ 13 ਟੂ 14 ਈਅਰ ਦੇ ਵਿੱਚ ਏਕਮ first, second Gurleen and third Manveer. 13 to 14 year racing girl ਦੇ ਵਿੱਚ ਏਕਮ first, second Gurleen and third Manveer. ਇਸ ਤੋਂ ਅੱਗੇ ਬੁਆਏਜ਼ ਸੌਕਰ ਦੇ ਵਿੱਚ ਜੋ ਬੁਆਏਜ਼ ਖੇਡੇ ਸੀ, ਉਹ ਫਸਟ ਆਇਆ ਵਾ ਅੱਜ ਸਿਆਟਲ, ਉਹਦੇ ਸਾਰੇ ਪਲੇਅਰ ਆ ਜਾਣ, ਤੇ second Punjab sports boys soccer ਦੇ ਵਿੱਚ। ਜੋ ਬੁਆਏਜ਼ ਦੀ ਟੀਮ ਸੀਗੀ ਸੌਕਰ ਦੇ ਵਿੱਚ, ਸਿਆਟਲ first and Punjab sports second. ਜੋ ਬੱਚੇ ਇੱਥੇ ਹੈਗੇ ਆ ਤੇ ਆ ਕੇ ਆਪਣੇ ਮੈਡਲ ਲੈ ਲੈਣ।
ਬਸ ਇਹਨੂੰ ਇੰਨਾ ਹੀ ਹੈ।
ਲੈਣਾ ਪੁੱਤ ਮੈਕ ਐਂਡ ਚੀਜ਼।
ਹਾਂਜੀ।
ਆ ਚੀਜ਼ ਆ।
ਇਸੇ ਤਰ੍ਹਾਂ ਲਾਸਟ ਸਾਰੇ ਅਗਲੇ ਸਾਲ ਫਿਰ ਇਸੇ ਤਰ੍ਹਾਂ ਹਾਜ਼ਰ ਹੋਵੋ, ਇਸੇ ਤਰ੍ਹਾਂ ਮੇਰੇ ਵੇਖਦੇ ਮਰਾਉਂਦੇ ਮਾਰਦੇ ਹੋਏ।
ਮਾੜਾ ਜਿਹਾ ਦੇਖੋ, ਮਾੜਾ ਜਿਹਾ ਦੇਖੋ, ਮਾੜਾ ਜਿਹਾ ਦੇਖੋ, ਲਾਈਵ ਚੱਲਦਾ।
ਹੁਣ ਤਾਂ ਇਹ ਹੈ ਵੀ ਬਸ ਈਜ਼ੀ ਆਪਣਾ ਹੀ, ਮੈਂ ਸਵੇਰੇ ਮਾਰਨਿੰਗ ਕਰਨਾ ਹੁੰਦਾ ਜੀ, ਉਹ ਕਰ ਲੈਂਦਾ।
ਹਾਂ, ਅਸੀਂ ਵੀ ਸਾਰਿਆਂ ਨੇ ਕੰਟੀਨਿਊ ਹੀ ਕੀਤਾ ਸੀ, ਸ਼ਾਮ ਦਾ ਹੀ ਰੱਖਿਆ ਕਿਉਂਕਿ ਸਵੇਰੇ
ਮੈਂ ਈਵਨਿੰਗ ਠੀਕ ਹੈ ਜੀ, ਈਵਨਿੰਗ ਬਹੁਤ ਵਧੀਆ ਚੱਲਦਾ।
ਹਾਂਜੀ, ਸ਼ਿਵਾਲਿਕ ਟੀਵੀ ਵੱਲੋਂ ਕਵਰੇਜ ਹੋ ਰਹੀ ਅੱਜ ਦੇ ਖੇਡ ਸਮਾਰੋਹ ਦੇ ਸਮਾਪਤੀ ਸਮਾਰੋਹ ਦੀ। ਸਾਰੀਆਂ ਸੰਗਤਾਂ 'ਚ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਮਤਲਬ ਇਹ ਸਮੇਂ ਦੀ ਜ਼ਰੂਰਤ ਹੈ ਬਹੁਤ ਜ਼ਿਆਦਾ, ਬੱਚਿਆਂ ਨੂੰ ਗੇਮਾਂ ਤੋਂ ਹਟਾ ਕੇ ਗਰਾਊਂਡਾਂ ਵੱਲ ਲਿਆਉਣਾ ਚਾਹੀਦਾ ਤਾਂ ਕਿ ਉਹਨਾਂ ਦਾ ਸਰੀਰਕ, ਮਾਨਸਿਕ, ਸਰਬਪੱਖੀ ਜਿਹੜਾ ਵਿਕਾਸ ਹੋ ਸਕੇ। ਆਪਾਂ ਨਾਰਮਲੀ ਧਿਆਨ ਨਹੀਂ ਦਿੰਦੇ ਗੇ ਵੀ ਜਿਹੜੀਆਂ ਗੇਮਾਂ ਦੇਖਦੇ ਆ ਬੱਚੇ ਟੀਵੀ 'ਤੇ, ਉਹ ਇਹਨਾਂ 'ਤੇ ਕਿੰਨਾ ਜ਼ਿਆਦਾ ਅਸਰ, ਮਾਨਸਿਕ ਤੌਰ 'ਤੇ ਕਿੰਨਾ ਅਸਰ ਪਾਉਂਦੀਆਂ, ਕਿਉਂਕਿ ਉਹਦੇ 'ਚ ਸਿੱਖਿਆਦਾਇਕ ਨਹੀਂ ਕੁਛ ਵੀ ਹੁੰਦਾ, ਵਾਇਲੇਸ਼ਨ ਹੀ ਹੁੰਦੀ ਆ, ਤਾਂ ਕਿ ਬੱਚੇ ਆ ਜਿਹੜੇ ਉਹਨੂੰ ਦੇਖਦੇ ਰਹਿਣ, ਨੈਕਸਟ ਨੈਕਸਟ ਐਪੀਸੋਡ ਆ ਜਿਹੜੇ ਉਹਦੇ ਦੇਖਦੇ ਰਹਿਣ, ਬਾਏ ਕਰਦੇ ਰਹਿਣ। ਇਸ ਕਰਕੇ ਬਹੁਤ ਮਤਲਬ ਜੋ ਵੀ ਪ੍ਰਬੰਧਕ ਹੈਗੇ ਆ, ਬਹੁਤ ਵਧੀਆ ਉਪਰਾਲਾ ਉਹਨਾਂ ਦਾ।
ਚੱਲਦੀਆਂ ਰਹਿਣ, ਇਹਨਾਂ ਨੂੰ ਕਾਮਯਾਬ ਕਰੀਏ, ਇਸੇ ਤਰ੍ਹਾਂ ਸਾਥ ਦਿੰਦੇ ਰਹੋ ਔਰ ਅਗਲੇ ਸਾਲ ਦੇ ਇੰਤਜ਼ਾਰ 'ਚ ਫਿਰ 2 ਮਹੀਨੇ ਇਸੇ ਤਰ੍ਹਾਂ ਇਹ ਰੌਣਕ ਮੇਲਾ ਚੱਲਦਾ ਰਹੇਗਾ, ਇਹ ਰੌਣਕਾਂ ਲੱਗਦੀਆਂ ਰਹਿਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਮੇਰਾ ਖਿਆਲ ਸਾਰੇ ਬੱਚਿਆਂ ਨੂੰ ਪ੍ਰਾਈਜ਼ ਮਿਲ ਗਿਆ, ਸਾਰੇ ਬੱਚੇ ਹੈਪੀ ਨੇ। ਜੇ ਮਦਰਸ ਨੂੰ ਵੀ ਕਈ ਵਾਰੀ ਸ਼ਿਕਾਇਤ ਆਉਂਦੀ ਹੈ ਕਿਸੇ ਦੀ ਹੈ ਤੇ ਦੱਸ ਦਿਓ, ਕਿਸੇ ਨੂੰ ਮੈਡਲ ਨਹੀਂ ਮਿਲਿਆ ਤੇ ਉਹਨਾਂ ਨੂੰ ਦੇ ਦਿੱਤਾ ਜਾਏਗਾ। ਮੈਂ ਵਲੰਟੀਅਰਸ ਨੂੰ ਬੇਨਤੀ ਕਰਦਾ, ਕੋਈ ਬੱਚਾ ਨਾਰਾਜ਼ ਹੋ ਕੇ ਨਾ ਜਾਵੇ। ਕਈ ਵਾਰੀ ਬੱਚੇ ਉਹ ਰੋ ਪੈਂਦੇ ਨੇ ਕਿ ਮੈਨੂੰ ਨਹੀਂ ਕੁਝ ਵੀ ਮਿਲਿਆ, ਉਹਨੂੰ ਜ਼ਰੂਰ ਮੈਡਲ ਦਿਓ। ਉਹਨੂੰ ਇਹ ਗੱਲ ਕਹੋ ਕਿ ਅਗਲੇ ਸਾਲ ਤਗੜਾ ਹੋ ਕੇ ਆਵੀਂ, ਮੈਡਲ ਜਿੱਤਣਾ, ਐਤਕੀ ਲੈ ਜਾ। ਸੋ ਉਹਨਾਂ ਨੂੰ ਇਹ ਖੁਸ਼ ਕਰਿਓ। ਤੁਹਾਡਾ ਸਾਰਿਆਂ ਦਾ ਫੇਰ ਦੁਬਾਰਾ ਤੁਹਾਡਾ ਇੱਥੇ ਆਉਣ ਤੇ, ਪਹੁੰਚਣ ਤੇ, ਮੇਲੇ ਦੀ ਰੌਣਕ ਨੂੰ ਵਧਾਉਣ ਤੇ ਦਿਲੋਂ ਸ਼ੁਕਰੀਆ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।